ਗੱਡੀਆਂ ਮੋਟਰਾਂ ਲੰਘੀ ਜਾਂਦੀਆਂ। ਇਹ ਰੋਡ ਹੈਗਾ ਦਿੱਲੀ ਰੋਡ ਹੈ ਇਹ, ਤੇ ਲੋਕੇਸ਼ਨ ਹੈਗੀ ਹੁਣ ਖੰਨੇ। ਖੰਨੇ ਬੈਠੇ ਆਪਾਂ। ਗੁੱਡ ਮਾਰਨਿੰਗ ਜੀ, ਸਵਾਗਤ ਆ ਤੁਹਾਡਾ ਸਾਰਿਆਂ ਦਾ ਇਸ video 'ਚ। ਆਪਾਂ ਬੈਠੇ ਆ ਖੰਨੇ ਤੇ ਇਹ ਹੈਗਾ ਦਿੱਲੀ ਰੋਡ। ਅੱਜ ਨਾ ਆਪਾਂ ਘਰੋਂ ਚੱਲੇ ਸੀਗੇ, ਚੱਲੇ ਨੂੰ ਹੋ ਗਿਆ ਡੇਢ ਘੰਟਾ ਹੋ ਗਿਆ। video ਹੁਣ ਸ਼ੁਰੂ ਕਰੀ। ਹੁਣ ਆਪਾਂ ਨੇ ਪਹੁੰਚਣਾ ਹੈਗਾ hemkunt sahib ਦੇ ਦਰਸ਼ਨ ਕਰਨ। hemkunt sahib ਆਪਾਂ ਜਾਣਾ ਅੱਜ, ਦੇਖਦੇ ਕਿੰਨਾ ਕੁ ਆਪਣੇ ਕੋਲੇ ਪੈਂਡਾ ਕਵਰ ਹੁੰਦਾ। ਪਰ ਜਾਣਾ ਜਾ ਰਹੇ ਆਪਾਂ ਬਾਈਕ ਤੇ, ਮੋਟਰਸਾਈਕਲ ਤੇ। ਹੁਣ ਮੋਟਰਸਾਈਕਲ ਤੇ ਦੇਖੋ ਕਿੰਨਾ ਟਾਈਮ ਲੱਗਦਾ। ਅੱਜ ਜਿੱਥੇ ਉਹ ਤੱਕ ਵੀ ਪਹੁੰਚੇਗੇ, ਰਸਤੇ ਦੇ ਵਿਊ ਤੁਹਾਨੂੰ ਦਿਖਾਉਣੇ ਆ ਤੇ ਨਾਲ ਨਾਲ ਬਣੇ ਰਹੋ। ਜਿਹੜੀਆਂ ਵੀ ਲੋਕੇਸ਼ਨਾਂ ਆਉਣਗੀਆਂ ਤੁਹਾਨੂੰ ਸਾਰੀਆਂ ਦਿਖਾਵਾਂਗੇ। ਦੇਖੋ ਕੱਲ ਸ਼ਾਮੀ ਜਾਂ ਪਰਸੋਂ ਤੱਕ ਆਪਾਂ ਪਹੁੰਚ ਜਾਂਗੇ, ਠੀਕ ਹੈ। ਆਜੋ, ਇੱਥੇ ਰੋਟੀ ਖਾਣ ਲੱਗੇ ਸੀਗੇ, ਆਹ ਢਾਬਾ, ਇੱਥੇ ਰੋਟੀ ਖਾ ਕੇ ਫਿਰ ਆਪਾਂ ਅੱਗੇ ਨਿਕਲਦੇ ਆ। ਗੱਡੀਆਂ ਮੋਟਰਾਂ ਜਾ ਰਹੀਆਂ, ਹਾਈਵੇ ਆ ਦਿੱਲੀ ਵਾਲਾ।
ਲਓ ਜੀ, ਪ੍ਰਸ਼ਾਦੇ ਛਕ ਕੇ ਆਪਾਂ ਚੱਲ ਪਏ ਦਿੱਲੀ ਰੋਡ। ਇਹ ਸ਼ਹਿਰ ਆਪਾਂ ਲੰਘ ਰਹੇ ਆ ਖੰਨਾ। ਕੱਲ ਦੇਖੋ ਕਿੰਨੀ ਬਾਰਿਸ਼ ਹੋਈ ਹੈ ਇੱਥੇ, ਪਾਣੀ ਖੜਾ ਪੂਰਾ। ਕੱਲ ਹੋਈ ਹੈ, ਪਰਸੋਂ ਹੋਈ ਹੈ, ਪਰਸੋਂ ਹੋਈ ਹੈ ਨਾ, ਕੱਲ ਨਹੀਂ। ਦੇਖੋ ਇਹ ਰੋਡ ਦੀ ਨਾ ਰਿਪੇਅਰ ਹੋ ਗਈ ਹੈ ਨਾ, ਪਹਿਲਾਂ ਬੜਾ ਟੁੱਟਿਆ ਸੀਗਾ, ਪਿੱਛੋਂ ਪਿੱਛੋਂ ਇੱਥੋਂ ਵੀ ਕਰ ਰਹੇ ਆ, ਪਿੱਛੋਂ ਵਧੀਆ ਬਣਾਤਾ ਇਹ ਦਿੱਲੀ ਰੋਡ। ਪਹਿਲਾਂ ਬੜਾ ਖੱਡੇ ਖੁੱਡੇ ਬਹੁਤ ਸੀ ਇਹ 'ਚ। ਇਹ ਰੋਡ ਤੇ ਟ੍ਰੈਫਿਕ ਬਹੁਤ ਹੁੰਦਾ। ਦੇਖਦੇ ਆਪਾਂ ਅੱਜ ਕਿੰਨੀ ਕੁ ਵਾਟ ਆਪਣੀ ਨਿਕਲਦੀ ਆ। ਬਾਬਾ ਜੀ ਦੇ ਦਰਸ਼ਨ ਕਰਨੇ ਆਪਾਂ ਸ੍ਰੀ ਹੇਮਕੁੰਟ ਸਾਹਿਬ। ਵੈਸੇ ਹੁਣ ਕੋਈ ਲੇਟ ਨਹੀਂ ਹੈਗਾ, ਜੇ ਤੁਸੀਂ ਵੀ ਆਉਣਾ ਹੈਗਾ ਅੱਜ ਤੁਹਾਨੂੰ ਸਾਰਾ ਰਸਤਾ ਰਸਤਾ ਆਪਾਂ ਨਾਲੋਂ ਨਾਲ ਦਿਖਾਈ ਜਾਣਾ। ਜੇ ਤੁਸੀਂ ਵੀ ਆਉਣਾ ਹੁਣ ਆ ਸਕਦੇ ਆ, ਕਿਉਂਕਿ ਜਿਹੜਾ ਜੁਲਾਈ ਦਾ ਮਹੀਨਾ ਹੁੰਦਾ ਨਾ, ਉਦੋਂ ਫਿਰ ਬਾਰਿਸ਼ ਸ਼ੁਰੂ ਹੋ ਜਾਂਦੀ ਆ, ਉਦੋਂ ਬੜਾ ਔਖਾ ਹੁੰਦਾ। ਬਾਰਿਸ਼ਾਂ ਤਾਂ ਉੱਥੇ ਹੁਣ ਵੀ ਹੈਗੀਆਂ, ਪਰ ਹੁਣ ਖੁਸ਼ਕ ਮੌਸਮ ਆ, ਹੁਣ ਬੜਾ ਵਧੀਆ ਦਰਸ਼ਨ ਹੋ ਜਾਂਦੇ ਆ। ਸ਼ਹਿਰ ਕਾਫੀ ਵੱਡਾ ਖੰਨਾ ਲੰਘ ਰਹੇ ਆ ਤੇ ਮੰਡੀ ਮੁੰਡੀ ਲੱਗੀ ਲੱਗਦੀ ਆ। ਉਹ ਟਰੈਕਟਰਾਂ ਨੇ ਪੁਰਾਣੇ ਟਰੈਕਟਰ ਰੱਖੇ ਆ ਏਜੰਸੀ ਵਾਲਿਆਂ ਨੇ ਆ ਹਨਾ। ਨਿਕਲ ਗਏ ਜੀ, ਪਹੁੰਚ ਗਏ ਆਪਾਂ ਮੰਡੀ ਗੋਬਿੰਦਗੜ੍ਹ। ਇਹ ਜਿਹੜਾ ਸ਼ਹਿਰ, ਇੱਥੇ ਲੋਹੇ ਲੂਹੇ ਦਾ ਕੰਮ ਆ। ਦੇਖੋ ਫੈਕਟਰੀਆਂ ਫੈਕਟਰੀਆਂ, ਇਹਨੂੰ ਵੀ ਆਪਾਂ ਟੱਪ ਗਏ ਸਮਝੋ, ਬਸ ਦੋ ਮਿੰਟਾਂ 'ਚ ਲੰਘ ਗਏ ਸ਼ਹਿਰ ਵੀ। ਇਸ ਤੋਂ ਬਾਅਦ ਛੋਟੇ ਸਾਹਿਬਜ਼ਾਦਿਆਂ ਦਾ ਸ਼ਹਿਰ ਆ ਜਾਊਗਾ, ਸਰਹੰਦ ਆ ਜਾਊਗਾ, ਹਨਾ। ਸਰਹੰਦ ਲੰਘ ਜਾਂਗੇ ਆਪਾਂ। ਵੈਸੇ ਗੁਰੂ ਸਾਹਿਬ ਦੇ ਦਰਸ਼ਨ ਕਰਨੇ ਸੀ ਆਪਾਂ ਸਰਹੰਦ, ਬਾਕੀ ਦੇਖਾਂਗੇ ਮੌਕਾ ਲੱਗਿਆ, ਨਹੀਂ ਤਾਂ ਆਪਾਂ ਨਿਕਲਾਂਗੇ ਅੱਗੇ। ਤੇ ਆਪਾਂ ਨੂੰ ਇਹ ਆ ਵੀ ਜਲਦੀ ਜਲਦੀ ਜਿਹੜੀ ਆਪਣੀ ਯਾਤਰਾ ਹੈਗੀ ਆ ਉਹ ਆਪਾਂ ਜਲਦੀ ਜਲਦੀ ਕੰਪਲੀਟ ਕਰੀਏ। ਤੇ ਇਹ ਆਪਣਾ ਪਹਿਲਾ ਦਿਨ ਆ ਅੱਜ। ਬੜੇ ਲੋਕ ਸਾਨੂੰ ਬੜੇ ਬਾਈਕਾਂ ਵਾਲੇ, ਮੋਟਰਸਾਈਕਲ ਤੇ ਬਹੁਤ ਲੋਕ ਜਾਂਦੇ ਆ ਯਾਰ। ਐ ਨਾ ਗੱਡੀ ਤੇ ਮਜ਼ਾ ਨਹੀਂ ਆਉਂਦਾ ਕਿਸੇ ਨੂੰ, ਮੋਟਰਸਾਈਕਲਾਂ ਤੇ ਬੜਾ ਮਜ਼ਾ ਆਉਂਦਾ। ਨਾਲੇ ਹਰੇਕ ਬੰਦੇ ਦੋ ਦੋ ਜਾਣੇ, ਦੋ ਮੁੰਡੇ ਇੱਕ ਮੋਟਰਸਾਈਕਲ ਤੇ ਆਰਾਮ ਨਾਲ ਚਲੇ ਜਾਂਦੇ ਆ, ਖਰਚਾ ਵੀ ਘੱਟ ਆਉਂਦਾ ਹੈਗਾ ਤੇ ਰਸਤੇ ਦੇ ਨਜ਼ਾਰੇ ਸਾਰੇ ਬੰਦਾ ਦੇਖਦੇ ਜਾਂਦਾ। ਆ ਦੇਖੋ ਫੈਕਟਰੀਆਂ ਸਾਰੀਆਂ ਲੋਹੇ ਦੀਆਂ, ਔਰ ਉੱਥੋਂ ਕ੍ਰੋਸ ਕ੍ਰੋਸਿੰਗ ਪੁਲ ਜਿਹਾ ਲੱਗਿਆ ਰੋਡ ਦੇ। ਕਿਆ ਬਾਤਾਂ ਯਾਰ, ਮੈਂ ਕਹਿੰਦਾ ਮੌਸਮ ਵੀ ਅੱਜ ਠੰਡਾ ਬਿਲਕੁਲ। ਤੁਹਾਨੂੰ ਪਤਾ ਹੋਊਗਾ ਤੁਹਾਡੇ ਸ਼ਹਿਰਾਂ 'ਚ ਜੇ ਬਾਰਿਸ਼ ਹੋਈ ਤਾਂ। ਚੰਡੀਗੜ੍ਹ ਜਾਵਾਂ ਰਾਜਪੁਰੇ ਵਿੱਚ ਦੀ। ਆ ਦੇਖੋ ਰਾਜਪੁਰੇ ਆ ਗਏ ਆਪਾਂ। ਆਹ ਨਾ ਲੋਕਾਂ ਨੇ ਇੱਥੇ ਆ ਕੁੱਪ ਲਾਏ ਆ, ਉਹ ਦੇਖੋ ਘਰ ਆ, ਇੰਨੇ ਕੁ ਘਰ ਆ ਖੇਤਾਂ 'ਚ। ਵੈਸੇ ਇੱਥੇ ਖੇਤਾਂ 'ਚ ਘਰ ਘੱਟ ਹੀ ਹੁੰਦੇ ਆ ਇਸ ਸਾਈਡ ਤੇ, ਜਿੰਨੇ ਵੀ ਚੰਡੀਗੜ੍ਹ ਸਾਈਡ ਘਰ ਆ ਖੇਤਾਂ 'ਚ ਨਹੀਂ ਹੁੰਦੇ। ਤੇ ਇਹਨਾਂ ਨੇ ਕੁੱਪ, ਤੂੜੀ ਵਾਲੇ ਕੁੱਪ ਸੀਗੇ, ਉਹ ਦਿਖਾਉਣ ਦਾ ਕਰਕੇ ਮੈਂ ਰੁਕ ਗਿਆ ਇੱਥੇ, ਮੈਂ ਕਿਹਾ ਦੇਖਦੇ ਆ। ਤੇ ਤਿੰਨ ਕੁੱਪ ਆ ਲੱਗੇ, ਆ ਦੇਖੋ, ਅਰੇ ਕੁੱਪਾਂ 'ਚ ਤੂੜੀ ਪਾਉਂਦੇ ਇਹ। ਲਓ ਜੀ, ਆਪਾਂ ਇੱਥੋਂ ਸਰਹੰਦ ਆਪਾਂ ਰੁਕੇ ਨਹੀਂ ਕਿਉਂਕਿ ਆਪਣੇ ਕੋਲ ਟਾਈਮ ਬਹੁਤ ਆ ਜੀ, ਤੇ ਇਸ ਕਰਕੇ ਆਪਾਂ ਸਰਹੰਦ ਨਹੀਂ ਰੁਕੇ। ਆਪਾਂ ਵਾਟ ਕੱਢਦੇ ਆ ਜਿੰਨੀ ਵੀ ਨਿਕਲ ਜੇ। ਅੰਬਾਲਾ ਇੱਥੋਂ ਰਹਿ ਗਿਆ ਤੀਹ ਪੈਂਤੀ ਕਿਲੋਮੀਟਰ, ਬਸ ਅੰਬਾਲਾ ਲੰਘਦੇ ਆ, ਉਸ ਤੋਂ ਬਾਅਦ ਪਤਾ ਲੱਗੂ ਆਪਾਂ ਕਿੱਥੇ ਰੁਕਾਂਗੇ। ਤੇ ਕੱਲ ਆਪਾਂ ਰਿਸ਼ੀਕੇਸ਼ ਪਹੁੰਚ ਜਾਵਾਂਗੇ, ਇੰਨੀ ਵਾਰ ਆਪਾਂ ਖਰੀਦਾਂਗੇ ਕੱਲ ਨੂੰ। ਇੱਕ ਨਾ ਆਹ ਜਿਹੜਾ ਰੋਡ ਆ, ਉਹ ਬਾਹਲਾ ਟ੍ਰੈਫਿਕ ਬਾਹਲਾ ਇਸ ਰੋਡ ਤੇ, ਬੜੀਆਂ ਗੱਡੀਆਂ, ਮੋਟਰਾਂ, ਵੋਲਵੋ ਬੱਸਾਂ, ਹਨਾ, ਬਾਹਲਾ ਆਉਂਦਾ। ਇੱਥੇ ਵੀ ਆਹ ਦੇਖੋ ਕਿੰਨੇ ਘਰਾਂ ਵਾਲਿਆਂ ਨੇ ਕਿੰਨੇ ਕੁੱਪ ਲਾਏ ਆ, ਉਹ ਦੇਖੋ ਤੂੜੀ ਵਾਲੇ ਕੁੱਪ। ਕਿਆ ਬਾਤਾਂ, ਮਾਹੌਲ ਵੀ ਬੜਾ ਵਧੀਆ ਅੱਜ ਤਾਂ, ਮੈਂ ਕਹਿੰਦਾ ਵੈਦਰ ਵੀ ਬੜਾ ਘੈਂਟ ਆ।
ਰਾਜਪੁਰਾ ਸ਼ਹਿਰ ਹੈ ਤਾਂ ਇਹ ਵੱਡਾ ਸ਼ਹਿਰ ਹੀ ਹੋਊਗਾ, ਪਰ ਆਪਾਂ ਕਦੇ ਗਏ ਨਹੀਂ ਇੱਥੇ। ਜਦੋਂ ਉੱਪਰ ਦੀ ਲੰਘ ਜਾਈਦਾ ਇੱਕ ਦੋ ਵਾਰ ਪਹਿਲਾਂ ਵੀ ਦਿੱਲੀ ਨੂੰ ਜਾਂਦਿਆਂ, ਤਾਂ ਰੋਡ ਹਾਈਵੇ ਵਿੱਚ ਦੀ ਲੰਘ ਰਿਹਾ, ਦੋਨੇ ਦੋਨੇ ਸਾਈਡ ਤੇ ਸ਼ਹਿਰ ਆ। ਇੱਥੋਂ ਚੰਡੀਗੜ੍ਹ ਨੂੰ ਲੈਫਟ ਹੋ ਜਾਈਦਾ ਤੇ ਆਪਾਂ ਵਾਰ ਸਿੱਧਾ ਜਾਵਾਂਗੇ। ਪੁਲ ਬਣ ਰਿਹਾ ਯਾਰ, ਰਸਤਾ ਬੜਾ ਟ੍ਰੈਫਿਕ ਬਹੁਤ ਸੀਗਾ, ਤਾਂ ਕਰਕੇ ਟਾਈਮ ਲੱਗ ਰਿਹਾ ਆਪਾਂ ਨੂੰ। ਆਵਾਜ਼ ਵੀ ਘੱਟ ਆ ਰਹੀ ਹੋਣੀ ਆ ਇੰਨੀ ਟ੍ਰੈਫਿਕ ਹੀ ਤਾਂ। ਹੂੰ ਇਹਨੂੰ ਟਰੱਕ ਨੂੰ ਬਾਹਲੀ ਛੇਤੀ ਆ, ਦੇਖ ਕਿਵੇਂ ਜਾਂਦਾ, ਦੇਖ ਖਾਲੀ ਆ। ਲਗਾ ਦੇ ਉੱਤੋਂ ਦੀ ਲਗਾ ਦੇ ਫਿਰ ਬੱਸ ਦੇ ਘੁਮਾਈ ਆਉਂਦਾ ਤੇ ਉਹਦਾ ਪੁੱਤ ਹੌਲੀ ਨਹੀਂ ਲੈ ਕੇ ਆਉਂਦਾ। ਦੇਖੋ ਰੋਡ ਬੰਦ ਕਰਕੇ ਨਾ ਕਿੰਨੀ ਰਸ਼ ਜਿਹਾ ਲੱਗਿਆ। ਇੱਧਰ ਇਹ ਇੱਥੋਂ ਝੰਡਾ ਝੁੰਡਾ ਮਿਲਦਾ ਨਾ ਕੋਈ, ਝੰਡਾ ਲਾਉਣੇ ਯਾਰ ਬਾਈਕ ਤੇ ਝੰਡਾ ਭੁੱਲ ਗਿਆ ਮੈਂ ਲਾਉਣਾ। ਤੇ ਦੇਖਦੇ ਆ ਇੱਥੋਂ ਮਿਲ ਗਿਆ ਤਾਂ। ਆਹ ਦੁਕਾਨਾਂ ਤਾਂ ਹੈਗੀਆਂ, ਇਹਨਾਂ ਤੋਂ ਪੁੱਛ ਲੈਂਦੇ। ਨਹੀਂ ਪਰਾਂਦੀਆਂ ਪਰਾਂਦੀਆਂ ਵੇਚਦਾ ਇਹ ਤਾਂ। ਹੈਂ? ਹਾਂ ਹੈ ਨਹੀਂ ਇਹ। ਇਹ ਤਾਂ ਹੋਰ ਹੀ ਕੁਛ ਆ, ਟਰੱਕਾਂ ਦਾ ਹਾਲ ਇਹ। ਅੱਗੇ ਦੇਖਦੇ ਆ, ਕਿਉਂਕਿ ਜੇ ਇਹ ਸ਼ਹਿਰ ਲੰਘ ਗਿਆ, ਰਾਜਪੁਰਾ ਲੰਘ ਗਿਆ, ਫਿਰ ਆਪਾਂ ਨੂੰ ਮਿਲਣਾ ਨਹੀਂ ਉਹ ਝੰਡਾ, ਅਗਾਂਹ ਜਾ ਕੇ ਮਿਲੂਗਾ। ਉਹ ਅੱਗੇ ਪਤਾ ਕਰਨਾ। ਆੜੂ ਕਿੱਡੇ ਕਿੱਡੇ ਵੱਡੇ ਆ। ਭਾਵੇਂ ਉੱਪਰ ਚੜਾ ਲਈਏ ਯਾਰ ਹਾਈਵੇ ਤੇ। ਇਹ ਚੰਡੀਗੜ੍ਹ ਰੋਡ ਆ, ਇੱਥੋਂ ਚੰਡੀਗੜ੍ਹ ਨੂੰ ਤੇ ਇੱਧਰ ਅੰਬਾਲਾ ਦਿੱਲੀ। ਕਿੰਨਾ ਵੱਡਾ ਸ਼ਹਿਰ ਹੈ ਯਾਰ, ਉਹ ਦੇਖੋ ਅੱਗੇ ਤੋਂ ਲੈ ਕੇ ਨਿਗਾਹ ਮਾਰੋ, ਰਾਜਪੁਰਾ ਕਿੰਨਾ ਵੱਡਾ। ਇੱਥੇ ਨਾ ਗੱਡੀਆਂ ਦੀਆਂ ਏਜੰਸੀਆਂ ਬਹੁਤ ਆ, ਕਾਰਾਂ ਦੀਆਂ ਰਾਜਪੁਰੇ।
ਆਪਾਂ ਦੇਖ ਕੇ ਆਉਂਦੇ ਯਾਰ, ਇੱਧਰ ਨਾ ਇੱਕ ਸਰਾਂ ਬਣੀ ਹੈਗੀ ਆ, ਉਹ ਸਾਹਮਣੇ ਦਰਖਤ ਬੜੇ ਲੱਗੇ ਆ, ਛਾਂ ਵੀ ਬਹੁਤ ਆ। ਮਤਲਬ ਇੱਕ ਕਿਲ੍ਹਾ, ਜਿਵੇਂ ਪੁਰਾਣੀਆਂ ਸਰਾਵਾਂ ਬਣਦੀਆਂ ਸੀ ਨਾ ਮਹਾਰਾਜਾ ਦੀ। ਰਾਜਪੁਰਾ ਲੰਘ ਕੇ ਅੱਗੇ ਸ਼ੰਭੂ ਕੋਲੇ, ਸ਼ੰਭੂ ਬਾਰਡਰ ਆ ਨਾ ਉੱਥੇ। ਆ ਦੇਖੀ ਬਾਬਾ ਕੀ ਹਾਲ ਆ, ਮੱਝਾਂ ਚਰਾਈ ਜਾਂਦਾ, ਭੈਂਸਾਂ ਚਰਾਈ ਜਾਂਦਾ ਹੈਂ। ਦੇਖੀ ਕਿੰਨੇ ਵਧੀਆ ਦਰਵਾਜ਼ੇ ਯਾਰ, ਇਹ ਹਾਲਤ ਹੀ ਬਹੁਤ ਵਧੀਆ। ਦੇਖ ਕਿਲੇ ਦੀ ਕੰਧ ਦੇਖ, ਮਤਲਬ ਇਹਦਾ ਮੇਨ ਗੇਟ ਉੱਧਰ ਆ ਹਨਾ। ਹਾਂ ਚੱਲ ਉਹ ਸਾਈਡ ਦੀ ਨਿਕਲ ਜਾਂਦੇ ਆਪਾਂ, ਮੇਨ ਗੇਟ ਉੱਪਰ ਦੀ ਆਉਂਦੇ ਆ। ਇੱਧਰ ਨੀਗਾ ਮੇਨ ਗੇਟ, ਉਸ ਸਾਈਡ ਆ। ਆਪਾਂ ਚੱਲਦੇ ਆ ਉੱਪਰ ਦੀ ਘੁੰਮ ਕੇ ਆਉਂਦੇ ਆ। ਪਿੰਡ ਦੇ ਵਿੱਚ ਦੀ ਆ ਰਹੇ ਆ ਆਪਾਂ। ਆਹ ਛੋਟਾ ਜਿਹਾ ਸਕੂਲ ਆ, ਦੇਖੀ ਆ ਦੇਖ ਦੋ ਤਿੰਨ ਕਮਰੇ ਆ ਹਨਾ, ਸਮਾਰਟ ਸਕੂਲ ਲਿਖਿਆ ਹੈਗਾ। ਤੇ ਆਪਾਂ ਮੇਨ ਗੇਟ ਆ ਗਏ, ਉਹ ਅੱਗੇ ਆ ਹਨਾ। ਲੰਘ ਜਾ ਲੰਘ ਜਾ ਬਈ, ਲੰਘ ਜਾ। ਪੁੱਠੇ ਰਾਹ ਹੀ ਪੈ ਗਏ ਆਪਾਂ ਯਾਰ। ਹੈਂ। ਲੈ।
ਲੰਘ ਜਾ।
ਕਿੱਥੇ ਰਹਿ ਗਿਆ ਗੇਟ ਜਿਹਾ ਉਹ ਰਹਿ ਗਿਆ ਹਨਾ, ਗਲਤ ਆ ਗਿਆ। ਇੱਥੋਂ ਮੁੜਨਾ ਸੀ ਆਪਾਂ, ਐਵੇਂ ਪਿੰਡ ਘੁੰਮ ਕੇ ਆਏ। ਹਾਂ ਸ਼ੰਭੂ ਸਰਾਏ, ਸ਼ੰਭੂ ਪਿੰਡ ਦਾ ਨਾਂ ਹੀ ਹੈ ਸ਼ੰਭੂ ਹੀ ਆ ਇਹ ਹਨਾ।
ਸ਼ੰਭੂ ਸਰਾਏ।
ਇੱਥੇ ਹੀ ਬਾਰਡਰ ਸੀਗਾ, ਕਿਸਾਨਾਂ ਨੂੰ ਰੋਕਿਆ ਸੀ ਹਨਾ। ਦੇਖ ਪਹਿਲਾਂ ਆਹ ਹੋਊਗਾ ਗੇਟ ਹਨਾ, ਇੱਧਰ ਦੀ ਐਂਟਰੀ ਹੋਊਗੀ। ਇਹ ਕਿੰਨਾ ਘੈਂਟ ਆ ਯਾਰ। ਮੈਂ ਕਹਿੰਦਾ ਮਹਾਰਾਜੇ ਜਿਹੜੇ ਸੀ ਬਾਦਸ਼ਾਹ, ਉਹ ਇਕੱਲੇ ਆਪਦੇ ਮਹਿਲ ਨਹੀਂ ਸੀ ਬਣਾਉਂਦੇ। ਉਹ ਦੇਖੋ ਆਹ ਦਰਖਤ ਸਾਰੇ ਓਲਡ ਪੁਰਾਣੇ ਦਰਖਤ ਆ, ਦੇਖੋ ਛਾਂ ਦੇਖੋ ਆ ਮਗਰਲੀ ਉਤਰੀ ਰੁਕ ਜਾ। ਆਹ ਪੁਰਾਣਾ ਗੇਟ ਹਨਾ, ਉਧਰ ਦੀ ਵੀ ਇੱਕ ਗੇਟ ਬਣਿਆ ਹੈਗਾ। ਇਹ ਗੇਟ ਅੰਦਰ ਝਾੜ ਬੂਟ ਬਹੁਤ ਉੱਗਿਆ ਤੇ ਆਹ ਸਾਰੇ ਦਰਖਤ ਪੁਰਾਣੇ ਆ, ਲਾਈਨ 'ਚ ਲੱਗੇ ਆ। ਆਹ ਸਾਰੇ ਦੇਖੋ ਪਿੱਪਲ ਸਾਰੇ ਲਾਈਨ 'ਚ ਆ। ਮਤਲਬ ਬਾਦਸ਼ਾਹ ਲੋਕਾਂ ਦਾ ਵੀ ਧਿਆਨ ਰੱਖਦੇ ਸੀ ਵੀ ਲੋਕ ਆਉਣਗੇ, ਜੇ ਦੂਰੋਂ ਦਿੱਲੀ ਤੋਂ ਆਉਣਗੇ ਨਾ ਤੇ ਇੱਧਰ ਲਾਹੌਰ ਜਾਂਦੇ ਆ, ਇਹ ਦਿੱਲੀ ਵਾਲਾ ਰੋਡ ਆ।
ਤੇ ਉਹ ਇੱਥੇ ਛਾਵੇਂ ਬੈਠ ਸਕਦੇ ਆ ਲੋਕ। ਤੇ ਇੱਥੇ ਆ ਸਰਾਵਾਂ ਤਾਂ ਰਾਜੇ ਮਹਾਰਾਜੇ ਬਾਦਸ਼ਾਹ ਜਾਂ ਉਹਨਾਂ ਦੀਆਂ ਸੈਨਾਵਾਂ ਨੂੰ ਠਹਿਰਨ ਦੇ ਲਈ, ਰਸਤੇ 'ਚ ਸਾਹ ਲੈਣ ਦੇ ਲਈ ਬਣਾਈਆਂ ਸੀਗੀਆਂ। ਬਹੁਤ ਸਾਰੀਆਂ ਸਰਾਵਾਂ ਜਦੋਂ ਦਿੱਲੀ ਤੋਂ ਲਾਹੌਰ ਤੱਕ ਇਹ ਹੋ ਗਈ ਸ਼ੰਭੂ ਸਰਾਂ, ਅੱਗੇ ਅਮਾਨਤ ਹਨਾ, ਅਮਾਨਤ ਸਰਾਂ ਵੀ ਆਪਾਂ ਦੇਖੀ ਹੈਗੀ ਆ। ਫਿਰ ਇੱਕ ਸਰਾਂ ਹੋਰ ਦੇਖੀ ਸੀ ਯਾਰ ਨਕੋਦਰ ਕੋਲੇ ਹਨਾ, ਨਕੋਦਰ ਕੋਲੇ ਇੱਕ ਸਰਾਂ ਸੀ, ਉਹ ਬਹੁਤ ਵੱਡੀ ਆ। ਮਾੜਾ ਜਿਹਾ ਗੇਟ ਤੁਹਾਨੂੰ ਦਿਖਾਉਣਾ ਕਿਉਂਕਿ ਆਪਾਂ ਵੀ ਅੱਗੇ ਪਹੁੰਚਣਾ। ਕਿੰਨੀਆਂ ਵੱਡੀਆਂ ਉਹ ਪਿੰਡ ਦੇ ਨਾਲ, ਸ਼ੰਭੂ ਦੇ ਨਾਲ ਇਹਦੀਆਂ ਕੰਧਾਂ ਆ ਗਈਆਂ ਹਨਾ, ਇੱਧਰਲੀ ਕੰਧ ਤੇ ਇੱਧਰ ਰੋਡ ਤੱਕ ਕਿੰਨਾ ਵੱਡਾ। ਇਹ ਲਗਭਗ ਸਾਰੀਆਂ ਸ਼ਾਹਜਹਾਂ ਜਹਾਂਗੀਰ ਦੇ ਟਾਈਮ ਤੇ ਬਣੀਆਂ। ਸ਼ੰਭੂ ਸਰਾਂ ਦੇਖੋ ਲਿਖਿਆ ਹੈਗਾ ਬੋਰਡ ਤੇ। ਕਿਆ ਬਾਤ ਆ, ਇੱਟਾਂ ਦੇਖੋ। ਇੱਥੇ ਬੈਠਣਾ ਸਖਤ ਮਨਾ ਹੈ, ਬਿਨਾਂ ਇਜਾਜ਼ਤ ਫੋਟੋ ਖਿੱਚਣਾ ਵੀ ਮਨਾ। ਦੇਖੋ ਕਿੰਨੀ ਵਧੀਆ ਇਹਦੀ ਬਾਈ ਨਾਲ ਗੱਲ ਹੋਈ ਆ, ਇਹ ਕਹਿੰਦੇ ਆ ਜਿਹੜੀ ਵੀ ਡਿਊਟੀ ਹੈ ਇਹਨਾਂ ਦੀ ਵਿਭਾਗ ਦੀ, ਪੁਰਾਤਨ ਵਿਭਾਗ ਦੇ ਕਰਮਚਾਰੀ ਆ, ਇਹ ਕਹਿੰਦੇ ਕਿ ਸਾਰੇ ਵਰਾਂਡੇ ਦੀ ਰਿਪੇਅਰ ਹੋਈ ਵੀ ਆ। ਦੇਖੋ ਕਿੰਨੇ ਸੋਹਣੇ ਪਾਰਕ, ਕਿੰਨੀ ਸੋਹਣੀ। ਤੇ ਆਹ ਮਸਜਿਦ ਵੀ ਤੁਹਾਨੂੰ ਦਿਖਾਉਣਾ, ਕਿਆ ਬਾਤ ਆ। ਇਹ ਮੁਗਲ ਸਰਾਏ ਪਿੰਡ ਆ, ਆਹ ਜਿਹੜਾ ਨਾਲ ਪਿੰਡ ਆ ਬਾਈ ਨੇ ਦੱਸਿਆ ਮੁਗਲ ਸਰਾਏ ਸ਼ੰਭੂ ਇਹਦਾ ਨਾਂ ਹੈਗਾ ਤੇ ਮੁਗਲ ਸਰਾਏ ਹੀ ਇਹ ਆ, ਸ਼ਾਹਜਹਾਂ ਦੇ ਟਾਈਮ ਦੀ ਆ, ਉਹਨਾਂ ਦੇ ਟਾਈਮ ਤੇ। ਆਹ ਦੇਖੋ ਜਦੋਂ ਵੀ ਇੱਥੋਂ ਮੁਗਲ ਫੌਜਾਂ ਲੰਘਦੀਆਂ ਸੀਗੀਆਂ ਜਾਂ ਬਾਦਸ਼ਾਹ, ਤੋਂ ਉਹ ਇੱਥੇ ਨਮਾਜ਼ ਪੜ੍ਹਦੇ ਸੀਗੇ ਇਹਨਾਂ ਮਸਜਿਦਾਂ ਦੇ ਵਿੱਚ, ਜਿਵੇਂ ਆਪਣੇ ਗੁਰੂ ਘਰ ਹੈਗੇ ਆ। ਨਮਾਜ਼ ਪੜ੍ਹਨ ਤੋਂ ਬਾਅਦ ਉਹ ਫਿਰ ਅੱਗੇ ਆਪਣੀਆਂ ਜਿਹੜੀਆਂ ਤਿਆਰੀਆਂ ਜਾਂ ਅੱਗੇ ਜਾਣਾ ਉਹ ਜਾਂਦੇ ਸੀਗੇ। ਤੇ ਇੱਥੇ ਖੂਹ ਵੀ ਸੀ ਇੱਕ ਦੋ, ਹਰੇਕ ਦੇ ਵਿੱਚ ਖੂਹ ਵੀ ਸੀਗੇ ਸਰਾਂ ਦੇ ਹੋਣਗੇ। ਆ ਦੇਖੋ ਤੁਹਾਨੂੰ ਆਲਾ ਦੁਆਲਾ ਦਿਖਾ ਦਿੰਨੇ ਆ। ਦੋ ਗੇਟ ਆ, ਉਹ ਹੈਗਾ ਦਿੱਲੀ ਤੇ ਲਾਹੌਰ ਗੇਟ। ਚਲੋ ਇਹ ਸੀ ਮੁਗਲ ਸਰਾਂ ਸ਼ੰਭੂ। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ, ਚੱਲਦੇ ਪਾਉਂਦੇ ਆ।
ਚਲੋ ਸਪੀਡੋ ਸਪੀਡ ਪਹੁੰਚੀ ਹੈ। ਹੁਣ ਟਾਈਮ ਹੋ ਗਿਆ ਸਵਾ ਚਾਰ ਦਾ, ਨਹੀਂ ਚਾਰ ਚੌਂਤੀ ਹੋ ਗਏ। ਆਹ ਖੇਤਾਂ 'ਚ ਮਿੱਟੀ ਦਾ ਰੰਗ ਕਿਹੋ ਜਿਹਾ ਹਨਾ, ਗੁਲਾਬੀ ਰੰਗ ਆ, ਦੇਖਿਓ ਧਿਆਨ ਨਾਲ, ਹੋਰ ਹੀ ਰੰਗ ਆ, ਪਿੰਕ ਜਿਹਾ ਗੁਲਾਬੀ ਜਿਹਾ ਰੰਗ ਆ। ਬਾਗ ਲੱਗਿਆ ਛੋਟਾ ਜਿਹਾ, ਅੰਬਾਂ ਦਾ ਬਾਗ ਆ ਇਹ। ਔਰ ਦਰਖਤ ਬਹੁਤ ਆ ਵੀਰੇ ਇਸ ਸਾਈਡ ਤੇ ਨਾ, ਦਰਖਤ ਬਹੁਤ ਆ।
ਹੁਣ ਜਿਵੇਂ ਜਿਵੇਂ ਮੌਸਮ ਥੱਲੇ ਹੋਈ ਜਾਂਦਾ ਨਾ, ਆਥਣ ਹੋਈ ਜਾਂਦਾ, ਉਵੇਂ ਉਵੇਂ ਮਤਲਬ ਮੌਸਮ ਵਧੀਆ ਹੋਈ ਜਾਂਦਾ, ਠੰਡਾ ਹੋਈ ਜਾਂਦਾ। ਇੱਧਰ ਦੀ ਰੋਡ ਨਹੀਂ ਬਣਿਆ ਹੋਣਾ, ਦਰਖਤ ਕਿੱਡੇ ਵੱਡੇ ਆ ਸਫੈਦੇ, ਕੱਟੇ ਨਹੀਂ ਇਹ। ਕਈ ਰੋਡ ਤਾਂ ਨਵੇਂ ਬਣ ਕੇ ਕੱਟੇ ਜਾਂਦੇ ਆ ਨਾ, ਇਹ ਦੋਨੇ ਸਾਈਡ ਤੇ ਰੋਡ ਪੁਰਾਣਾ, ਕੱਟੇ ਨਹੀਂ। ਅੰਬਾਲੇ ਤੋਂ ਆਪਾਂ ਇੱਧਰ ਨੂੰ ਮੁੜ ਗਏ ਲੈਫਟ ਸਾਈਡ ਨੂੰ, ਚੰਡੀਗੜ੍ਹ ਰੋਡ ਤੋਂ ਥੋੜਾ ਜਿਹਾ ਰਾਈਟ ਸਾਈਡ ਤੇ ਪਤਾ ਨਹੀਂ ਕਿਹੜਾ ਰੋਡ ਹੈਗਾ ਇਹ ਮੈਪ ਤੇ। ਪੌਂਟਾ ਸਾਹਿਬ ਆਪਾਂ ਜਾਣਾ ਅੱਜ। ਮੈਨੂੰ ਇਹ ਵੀ ਆਪਾਂ ਟਾਈਮ ਹੋ ਗਿਆ ਪੰਜ ਦਾ, ਆਪਾਂ ਪੌਂਟਾ ਸਾਹਿਬ ਅੱਜ ਰੁਕ ਜਾਈਏ। ਇੱਥੋਂ ਸੌ ਕਿਲੋਮੀਟਰ ਦੇ ਨੇੜੇ ਤੇੜੇ ਹੈਗਾ ਪੌਂਟਾ ਸਾਹਿਬ, ਨਾਲੇ ਆਪਾਂ ਦਰਸ਼ਨ ਕਰ ਲਾਂਗੇ। ਕਦੇ ਆਪਾਂ ਗਏ ਨਹੀਂ ਹੈਗੇ, ਉਹ ਆਪਾਂ ਦੇਖਦੇ ਆ। ਤੇ ਆਹ ਦੇਖੋ ਅੰਬਾਲਾ ਆਪਾਂ ਲੰਘ ਰਹੇ ਆ। ਅੰਬਾਲਾ ਸ਼ਹਿਰ ਸੋਹਣਾ ਸ਼ਹਿਰ ਹੈਗਾ, ਵਧੀਆ ਹੈਗਾ।
ਨਹੀਂ।
ਇਹ ਲੰਗਰ ਲਾਇਆ ਸੀਗਾ ਹਨਾ, ਕੀ ਕੀ ਵੇਚੀ ਇਹ ਦਈ ਜਾਂਦੇ ਚਾਵਲ ਮੈਗੀ। ਹਾਂ, ਇਹ ਲੰਗਰਾਂ ਦਾ ਟਾਈਮ ਆ ਨਾ ਹੁਣ, ਜਿਹੜੀ ਵੀ ਸੰਗਤ ਜਾਂਦੀ ਆ ਉਹ ਦਰਸ਼ਨ ਕਰਨ ਇਹ ਉਧਰ ਦੀ ਨਿਕਲ ਜਾਂਦੇ ਆ, ਕਈ ਆਪਣੇ ਵਰਗੇ ਐਂ ਦੀ ਆ ਜਾਂਦੇ ਹਨਾ ਐ ਸਾਈਡ ਦੀ। ਤੇ ਉਹ ਖੁੱਲੀਆਂ ਸੜਕਾਂ ਦਾ ਟ੍ਰੈਫਿਕ ਵੀ ਘੱਟ ਜੂ ਇਸ ਰੋਡ ਤੇ। ਹਾਈਵੇ ਤੇ ਜ਼ਿਆਦਾ ਸੀਗਾ, ਇਹ ਹਾਈਵੇ ਤੇ ਘੱਟ ਜੂਗਾ ਹੁਣ। ਬਸ ਆਪਾਂ ਆ ਬਸ ਹਵਾ ਦੇ ਨਜ਼ਾਰੇ ਲੈਂਦੇ ਹੌਲੀ ਹੌਲੀ ਪਹੁੰਚ ਜਾਂਗੇ। ਚਾਲ ਇੱਥੇ ਕੁ ਰੁਕ ਗਏ ਆਪਾਂ, ਅੰਬਾਲਾ ਹਜੇ ਲੰਘ ਹੀ ਰਹੇ ਆ, ਪਰ ਕੀ ਕਰੀਏ ਹੁਣ ਤਿੰਨ ਸੌ ਕਿਲੋਮੀਟਰ ਆ ਗਏ ਸੁਬਾਹ ਦੇ। ਤੇ ਚਾਹ ਆਪਾਂ ਉੱਥੇ ਪੀਤੀ ਸੀ, ਤੁਹਾਨੂੰ ਪਤਾ ਚੱਲਣ ਤੋਂ ਇੱਕ ਇੱਕ ਸੌ ਕਿਲੋਮੀਟਰ ਦੇ, ਹੁਣ ਦੋ ਢਾਈ ਸੌ ਕਿਲੋਮੀਟਰ ਆ ਗਏ ਹੋਰ ਉਸ ਤੋਂ। ਤੇ ਹੁਣ ਅੱਗੇ ਤਾਂ ਆਪਣਾ ਅੱਸੀ ਨੱਬੇ ਕਿਲੋਮੀਟਰ ਰਹਿ ਗਿਆ। ਇੱਥੇ ਆਪਾਂ ਰੁਕਣਾ, ਇੱਥੋਂ ਚਾਹ ਪੀਂਦੇ ਆ, ਭੈਣ ਤੋਂ ਚਾਹ ਪੀ ਕੇ ਫਿਰ ਆਪਾਂ ਅੱਗੇ ਨਿਕਲਦੇ ਹਾਂ। ਏਰੀਆ ਦੇਖੋ ਕਿੰਨਾ ਵਧੀਆ, ਦੋਨਾਂ ਸਾਈਡ ਤੇ ਜੰਗਲ, ਦਰਖਤ ਇੰਨੇ ਆ, ਹਵਾ ਠੰਡੀ ਬਿਲਕੁਲ। ਮੌਸਮ ਵੀ ਥੱਲੇ ਹੋ ਗਿਆ ਨਾ, ਸ਼ਾਮ ਪੈ ਗਈ। ਤੇ ਦੇਖੋ ਕਿੰਨਾ ਵਧੀਆ ਵਿਊ ਦੇਖੋ ਤੁਸੀਂ। ਏਰੀਆ ਕੈਥਲ ਦੇ ਨੇੜੇ ਤੇੜ ਦਾ ਏਰੀਆ ਇਹ, ਅੰਬਾਲੇ ਤੋਂ ਕਾਫੀ ਅੱਗੇ ਆ, ਤੀਹ ਪੈਂਤੀ ਕਿਲੋਮੀਟਰ ਗਾਂਹ ਆ ਗਏ ਆਪਾਂ। ਮੈਂ ਕਹਿੰਦਾ ਕਾਹਨੂੰ ਗੱਲਾਂ। ਇੱਧਰ ਸਾਰਾ ਜੰਗਲੀ ਏਰੀਆ ਸੱਜੇ ਬੰਨੇ ਸਾਰਾ, ਤੇ ਇੱਧਰ ਇੱਕ ਫੈਕਟਰੀ ਆ ਸਾਹਮਣੇ, ਉਹ ਦੇਖੋ, ਇਹ ਕੰਪਨੀ ਪਤਾ ਨਹੀਂ ਕਾਹਦੀ ਆ। ਤੇ ਰੋਡ ਦੇ ਉੱਪਰ ਆਹ ਦੇਖੋ ਸੈਂਕੜੇ ਸਾਲ ਪੁਰਾਣੇ ਸਫੈਦੇ ਲੱਗੇ ਆ। ਆਹ ਗ੍ਰਾਂਡ ਟਰੰਕ ਰੋਡ ਆ, ਇਹ ਜਾਊ ਸਿੱਧਾ ਕੈਥਲ ਤੋਂ ਗਾਂਹ।
ਹੈ ਤਾਂ ਇਹ ਸਿੰਗਲ ਰੋਡ ਹੀ ਆ, ਪਰ ਆ ਜਿਹੜੇ ਦਰਖਤ ਆ ਨਾ, ਮੈਂ ਕਹਿੰਦਾ ਵੀ ਆਪਣੇ ਵਾਲੀ ਸਾਈਡ ਪੰਜਾਬ ਦੇ ਵਿੱਚ ਜਾਂ ਤਾਂ ਆਪਾਂ ਖਤਮ ਕਰ ਦਿੱਤੇ ਆ, ਕੋਈ ਸਰਕਾਰਾਂ ਨੇ ਰੋਡ ਰੂਡ ਚੌੜੇ ਕਰਕੇ। ਇੱਥੇ ਨਜ਼ਾਰਾ ਹੀ ਆ, ਕਿਆ ਬਾਤਾਂ, ਮੋਰ ਬੋਲਦੇ ਦੋਨਾਂ ਸਾਈਡ ਤੇ। ਤੇ ਤੁਹਾਨੂੰ ਨਾ ਅੱਗੇ ਖੇਤਾਂ ਦੀ ਝਲਕ ਵੀ ਦਿਖਾਉਣਾ ਮੈਂ, ਜਿੱਥੇ ਕਿਤੇ ਦਰਖਤ ਘੱਟ ਹੋਏ। ਖੇਤਾਂ ਖੇਤਾਂ ਦੇ ਵਿੱਚ ਨਾ ਕਿਸਾਨਾਂ ਨੇ ਕੋਈ ਅੱਗ ਨਹੀਂ ਲਾਈ ਹੈਗੀ, ਅੱਗ ਨਹੀਂ ਲਾਈ, ਖੇਤ ਉਵੇਂ ਹੀ ਵਾਹ ਤੇ ਆ। ਲਗਭਗ ਹਰੇਕ ਕਿਸਾਨ ਨੇ ਆਪਦੇ ਖੇਤਾਂ 'ਚ ਪਾਪੂਲਰ ਜਾਂ ਸਫੇਦੇ ਲਾਏ ਆ, ਚਾਹੇ ਕਨਾਲ, ਚਾਹੇ ਅੱਧਾ ਕਿੱਲਾ, ਚਾਹੇ ਦਸ ਮਰਲੇ, ਉਹਨਾਂ ਨੇ ਦਰਖਤ ਜ਼ਰੂਰ ਲਗਾਏ ਆ। ਚਾਹੇ ਪੱਟ ਕੇ ਬਾਅਦ ਚ ਮਤਲਬ ਵੇਚਦੇ ਹੀ ਹੋਣ, ਪਰ ਦਰਖਤ ਜ਼ਰੂਰ ਲਗਾਏ ਆ। ਤੇ ਹਰਿਆਲੀ ਬਹੁਤ ਆ। ਜਾਂ ਪੱਠੇ ਪੁੱਠੇ ਬੀਜੇ ਹੋਣਗੇ ਹਨਾ, ਚਾਰਾ ਚੂਰਾ ਪਸ਼ੂਆਂ ਦਾ ਬੀਜਿਆ ਹੋਊਗਾ, ਕਿਉਂਕਿ ਹਰਿਆਣੇ 'ਚ ਗਾਈਆਂ ਬਹੁਤ ਰੱਖਦੇ ਆ। ਇਹ ਸਪੈਸ਼ਲ ਗਾਈਆਂ ਦੇ ਲਈ ਵਧੀਆ। ਇੱਧਰ ਮਾਰੋ ਨਿਗਾਹ, ਰੁਕ ਜਾਓ, ਆ ਏਜੰਸੀ ਲੰਘ ਲੈਣ ਦੀਏ। ਆਹ ਟਰੈਕਟਰ ਖੜੇ ਆ, ਗੱਲ ਹੈ ਕਿਆ ਬਾਤਾਂ। ਦੇਖ ਸਵਰਾਜ, ਸਵਰਾਜ ਦੀ ਨਾ ਮਗਰ video ਨਹੀਂ ਬਣਾਈ ਮੈਂ। ਸਵਰਾਜ ਜਿੱਥੇ ਮੈਨੂਫੈਕਚਰ ਹੁੰਦੀ ਨਾ ਅੰਬਾਲੇ ਤੋਂ ਗਾਹਾਂ, ਉਹ ਵੀ ਦੇਖੇ ਸੀ। ਦੇਖੋ ਸਫੈਦੇ ਕਿੰਨੇ ਲੱਗੇ ਆ। ਉਧਰ ਦੇਖੋ, ਇਸ ਸਾਈਡ ਦੇਖੋ, ਪਹਾੜੀਆਂ ਨਜ਼ਰ ਆ ਰਹੀਆਂ। ਉਹ ਪਰਛਾਵੇਂ ਜਿਹੜੇ ਆ ਨਾ ਪਹਾੜ ਆ ਉਹ ਸਾਹਮਣੇ ਸਾਰੇ। ਇਹ ਪਤਾ ਕਿਹੜੇ ਪਹਾੜ ਆ? ਇਹ ਆ ਹਿਮਾਲਿਆ ਪਰਬਤ ਇੱਥੋਂ ਨਹੀਂ ਸ਼ੁਰੂ ਹੁੰਦਾ ਹਨਾ, ਉਹ ਅੱਗੋਂ ਸ਼ੁਰੂ ਹੁੰਦਾ। ਇਹ ਪਹਾੜੀਆਂ ਵਾ ਮਤਲਬ ਗ੍ਰੀਨਰੀ ਵਾਲੀਆਂ। ਦੇਹਰਾਦੂਨ ਨੂੰ ਜਾਣ ਵਾਲੀ ਸੜਕ ਆਪਾਂ ਜਾ ਰਹੇ ਆ, ਪੌਂਟਾ ਸਾਹਿਬ ਦੇ ਕੋਲੇ ਪਾਸ ਪਹੁੰਚ ਚੱਲੇ ਆ। ਸ਼ਾਹਪੁਰ ਆ ਗਏ ਆਪਾਂ। ਸ਼ਾਹਪੁਰਾ ਵੀ ਪਿੰਡ ਆ। ਆ ਤੁਹਾਨੂੰ ਪਿੰਡ ਵੀ ਦਿਖਾਉਣਾ ਮੈਂ। ਇੱਥੋਂ ਸਲੋ ਕਰਕੇ ਬਾਈਕ, ਆ ਪਿੰਡ ਦੇਖਿਓ ਤੇ ਸਾਹਮਣੇ ਪਹਾੜਾਂ ਦਾ ਨਜ਼ਾਰਾ, ਕਿਆ ਬਾਤ ਆ ਯਾਰ। ਮੈਂ ਕਹਿੰਦਾ ਕੁਦਰਤ ਹਰੇਕ ਜਗ੍ਹਾ ਵਸਦੀ ਆ, ਕਣ ਕਣ ਦੇ ਵਿੱਚ ਵਸਦੀ ਆ। ਦੇਖੋ ਲੋਕਾਂ ਦੇ ਘਰ, ਰੋਡ ਉੱਪਰ ਦੀ ਹੋ ਗਿਆ, ਘਰ ਨੀਵੇਂ ਹੋ ਗਏ ਹਨਾ। ਕਈ ਵਿਚਾਰੇ ਛੱਡ ਕੇ ਚਲੇ ਗਏ ਕਿਉਂਕਿ ਅਕਵਾਇਰ ਹੋ ਗਈਆਂ ਨਾ ਦੁਕਾਨਾਂ ਦਕੂਨਾਂ, ਘਰ ਘੁਰ, ਉਹਨਾਂ ਨੂੰ ਪੈਸੇ ਮਿਲ ਗਏ, ਉਹ ਛੱਡ ਗਏ। ਰੋਡ ਚੌੜਾ ਹੋ ਗਿਆ। ਆਹ ਰੋਡ ਪਹਿਲਾਂ ਛੋਟਾ ਹੋਊਗਾ, ਹਾਈਵੇ ਦੇਖੋ ਇਹ ਨਵਾਂ ਬਣਿਆ। ਤੇ ਇਹ ਪਿੰਡ ਆ ਸ਼ਾਹਪੁਰ। ਆਹ ਸਾਹਮਣੇ ਲੋਕੇਸ਼ਨ ਦੇਖੋ, ਤੁਹਾਨੂੰ ਲੋਕੇਸ਼ਨ ਦਿਖਾਉਣਾ, ਧਿਆਨ ਨਾਲ ਦੇਖਿਓ ਪਹਾੜਾਂ ਦੀ।
ਤੇ ਆਹ ਖੇਤ ਦੇਖੋ, ਇੱਧਰ ਕਮਾਦ ਲੱਗਿਆ ਤੇ ਉਹ ਮਤਲਬ ਸਫੈਦਿਆਂ ਦੇ ਲਾਏ ਆ, ਬਾਗ ਲਾਏ ਆ ਮਤਲਬ ਕਿੱਲਿਆਂ ਦੇ ਵਿੱਚ। ਕੋਈ ਵੀ ਆਪਣੇ ਪੰਜਾਬ 'ਚ ਆਪਾਂ ਝੋਨਾ ਸ਼ੁਰੂ ਕਰ ਦਿੱਤਾ ਨਾ ਇੱਕ ਜੂਨ ਤੋਂ ਸਰਕਾਰ ਨੇ ਕਹਿਤਾ, ਇੱਥੇ ਕੋਈ ਵੀ ਬੰਦਾ ਇਹ ਦੇਖੋ ਕੋਈ ਪਾਣੀ ਲੱਗਿਆ ਖੇਤ ਨੂੰ? ਨਹੀਂ ਨਾ ਲੱਗਿਆ, ਨਾ ਕਿਤੇ ਝੋਨਾ ਲੱਗਿਆ। ਹਰਿਆਲੀ ਅੰਤਾਂ ਦੀ ਆ, ਕਿਆ ਬਾਤਾਂ। ਇੱਕ ਸਾਈਡ ਤੇ ਹਿਮਾਚਲ ਦੀਆਂ ਉਹ ਪਹਾੜੀਆਂ ਹਨਾ, ਇੱਕ ਸਾਈਡ ਤੇ ਚੰਡੀਗੜ੍ਹ, ਇੱਕ ਸਾਈਡ ਤੇ ਪੰਜਾਬ, ਸਾਰਾ ਘਿਰਿਆ ਹੋਇਆ ਇਹ ਏਰੀਆ ਹਰਿਆਣੇ ਦਾ, ਬਹੁਤ ਸੋਹਣਾ ਏਰੀਆ, ਕਿਆ ਬਾਤ। ਇੱਧਰ ਦੇਖੋ ਰਾਈਟ ਸਾਈਡ ਤੇ ਇਹ ਪਹਾੜੀਆਂ ਹਿਮਾਚਲ ਦੀਆਂ। ਤੁਸੀਂ ਬਸ ਆਨੰਦ ਲਓ, ਨਾਲ ਨਾਲ ਰਹਿਓ, ਆਪਾਂ ਅੱਗੇ ਵੀ ਦੇਖਦੇ ਆਂ। ਆਹ ਦੇਖੋ ਇਹ ਸ਼ਹਿਰ ਪਤਾ ਨਹੀਂ ਕਿਹੜਾ ਆ ਗਿਆ। ਉਹ ਦੇਖੋ ਪਹਾੜੀਆਂ, ਇੱਥੇ ਨਾ ਆਪਾਂ ਰੁਕਦੇ ਆ, ਨਾਲੇ ਕੁਛ ਖਾਣ ਪੀਣ ਨੂੰ ਖਾਣ ਪੀਣ ਨੂੰ ਲੈਣਾ, ਇੱਥੇ ਕੋਈ ਦੁਕਾਨ ਦੇਖਦੇ ਆ। ਆਹ ਪਹਾੜੀਆਂ ਦੇ ਵਿੱਚ ਮੈਨੂੰ ਲੱਗਦਾ ਹਿਮਾਚਲ ਆ ਸ਼ੁਰੂ ਹੋ ਗਿਆ, ਹਰਿਆਣਾ ਆਪਾਂ ਲੰਘ ਆਏ, ਇੱਥੋਂ ਹਿਮਾਚਲ ਆ। ਰੋਡ ਬੜਾ ਘੈਂਟ ਸੀਗਾ ਯਾਰ। ਆਹਾ ਆਵੇ ਹੈ ਹੈਗੀ ਆ ਦੁਕਾਨ ਠੀਕ ਘੈਂਟ। ਮੈਂ ਕਹਿੰਦਾ ਸ਼ਾਮ ਦਾ ਟਾਈਮ ਆ, ਇੰਨਾ ਵਧੀਆ ਮੌਸਮ ਆ। ਆ ਦੇਖੋ ਇੱਥੋਂ ਆਪਾਂ ਆਹ ਰੋਡ ਇੱਧਰ ਨੂੰ ਮੁੜ ਜਾਣਾ। ਇੱਥੋਂ ਮੈਂ ਲੈ ਆਵਾਂ ਕੁਛ। ਬੱਬੂ ਇੱਥੇ ਖੜੀ, ਦੋ ਮਿੰਟ ਚ ਆ ਗਿਆ। ਕੁਰਕੁਰੇ ਮੈਂ ਆਪ ਨਹੀਂ ਖਾਣੇ ਗਾ। ਆ ਲਿਮਕਾ ਦਿਓ ਫਿਰ। ਆਹ ਉਹ ਆ ਵਾਲਾ ਇਹ ਪਤਾ ਕਿਹੜਾ ਏਰੀਆ? ਇਹ ਕਾਲਾ ਅੰਬ ਆ, ਬਲੈਕ ਮੈਂਗੋ, ਬਲੈਕ ਮੈਂਗੋ। ਆਪਾਂ ਖੜੇ ਆ, ਬਸ ਆਹ ਬਾਰਡਰ ਆ, ਅੱਗੇ ਟੋਲ ਲੱਗਾ, ਅੱਗੇ ਹਿਮਾਚਲ ਚ ਐਂਟਰ ਹੋ ਜਾਣਾ। ਕਹਿੰਦੇ ਹਰਿਆਣੇ ਦਾ ਲਾਸਟ ਸ਼ਹਿਰ ਹੈਗਾ। ਸ਼ਹਿਰ ਬਹੁਤ ਸੋਹਣਾ, ਪਹਾੜੀਆਂ 'ਚ ਵਸਿਆ ਸ਼ਹਿਰ ਹੈ ਇਹ, ਆਨੰਦ ਆ ਪੂਰਾ। ਇਹ ਹਿਮਾਚਲ ਦੀਆਂ ਪਹਾੜੀਆਂ ਆਪਾਂ ਲੰਘ ਰਹੇ ਆ। ਦੇਖੋ ਰਸਤਿਆਂ ਦਾ ਮਾਹੌਲ ਚਾਲ ਤੇ ਤੁਸੀਂ ਕੁਦਰਤ ਦੀ ਸੁੰਦਰਤਾ ਦੇਖੋ ਬਸ, ਆਲੇ ਦੁਆਲੇ ਲੋਕਾਂ ਦੇ ਘਰ ਦੇਖੋ ਕਿੰਨੇ ਉੱਚੇ ਉੱਚੇ ਆ ਹਨਾ, ਪਹਾੜਾਂ ਦੇ ਉੱਤੇ ਆ। ਜਿਆਦੇ ਇੱਥੇ ਬਾਈਕ ਹੀ ਆ ਫਿਰ ਕਾਮਯਾਬ, ਕਿਉਂਕਿ ਰਸਤੇ ਛੋਟੇ ਹੁੰਦੇ ਆ, ਮੋਟਰਸਾਈਕਲ ਤੇ ਬੰਦਾ ਜਾ ਵੜਦਾ ਹਨਾ ਗੱਡੀਆਂ ਨਾਲੋਂ। ਗੱਡੀ ਖੜਾਉਣ ਨੂੰ ਔਖੀ ਹੁੰਦੀ ਆ। ਇਹੋ ਜਿਹੀਆਂ ਦੁਕਾਨਾਂ ਛੋਟੀਆਂ ਛੋਟੀਆਂ। ਤੇ ਇੱਥੋਂ ਪਰ ਰਸਤਾ ਕਿਹੜਾ ਜਾਣਾ? ਇਹ ਆਪਾਂ ਮੇਨ ਹੀ ਜਾਣਾ ਹਨਾ। ਆ ਛੋਟਾ ਰੋਡ, ਰਾਈਟ ਸਾਈਡ ਨੂੰ ਦੇਖੋ, ਲੋਕੇਸ਼ਨ ਦੇਖੋ ਤੁਸੀਂ। ਉਹ ਪਿੰਡ ਨੂੰ ਜਾਂਦਾ ਹੋਊ ਕਿਸੇ ਨੂੰ ਰਸਤਾ, ਤੇ ਆਪਾਂ ਹਾਈਵੇ ਤੇ ਜਾਣਾ।
ਇਹ ਹਾਈਵੇ ਆ, ਇਹ ਹਾਈਵੇ ਹੈਗਾ ਦੇਹਰਾਦੂਨ ਵਾਲਾ। ਰਸਤੇ ਦੀ ਆਪਾਂ ਸੁੰਦਰਤਾ ਦੇਖਦੇ ਜਾਣਾ, ਕੁਦਰਤ ਨੂੰ ਨਿਹਾਰਦੇ ਜਾਣਾ। ਦਰਖਤ ਅਲੱਗ-ਅਲੱਗ ਤਰ੍ਹਾਂ ਦੇ ਦਰਖਤ ਆ, ਚੀਲ ਦੇ ਦਰਖਤ ਸਾਰੇ ਕੁਛ। ਇੱਕ ਥੋੜਾ ਆਪਾਂ ਲੇਟ ਹੋ ਗਏ, ਆਪਾਂ ਜਲਦੀ ਪਹੁੰਚਣਾ। ਤੀਹ ਪੈਂਤੀ ਕਿਲੋਮੀਟਰ ਅਜੇ ਵਾਟ ਪਈ ਆ ਆਪਣੀ, ਪਹੁੰਚ ਜਾਂਗੇ ਅੱਧੇ ਪੌਣੇ ਘੰਟੇ 'ਚ ਆਪਾਂ ਆਰਾਮ ਨਾਲ। ਆਪਾਂ ਤੇਜ਼ ਨਹੀਂ ਜਾ ਰਹੇ, ਮਸਾਂ ਹੀ ਆ ਪੰਜਾਹ ਕਿਲੋਮੀਟਰ ਦੀ ਸਪੀਡ ਤੇ। ਹੁਣ ਆਪਾਂ ਉਚਾਈ ਤੇ, ਕਾਫੀ ਉਚਾਈ ਤੇ ਆ ਗਏ ਸਮੁੰਦਰੀ ਤਲ ਤੋਂ। ਦੇਖੋ, ਇੰਨਾ ਨਹੀਂ ਪਤਾ ਕਿੰਨੀ ਆ ਕਿਉਂਕਿ ਸਰਚ ਨਹੀਂ ਕੀਤਾ, ਬਾਈਕ ਮੈਂ ਚਲਾ ਰਿਹਾ। ਹਨੇਰਾ ਤਾਂ ਆਪਾਂ ਨੂੰ ਬਹੁਤ ਹੋ ਗਿਆ, ਟਾਈਮ ਹੋ ਗਿਆ ਸਾਢੇ ਅੱਠ ਦਾ। ਤੇ ਆ ਸ਼ਹਿਰ ਪਤਾ ਕਿਹੜਾ ਹੈਗਾ? ਇਹ ਹੈਗਾ ਪੌਂਟਾ ਸਾਹਿਬ। ਪੌਂਟਾ ਸਾਹਿਬ ਆਪਾਂ ਸਾਢੇ ਅੱਠ ਵਜੇ ਪਹੁੰਚ ਗਏ। ਹੁਣ ਗੁਰਦੁਆਰਾ ਸਾਹਿਬ ਜਾ ਰਹੇ ਆ, ਉੱਥੇ ਆਪਾਂ ਅੱਜ ਰੁਕਾਂਗੇ, ਅੱਜ ਦੀ ਰਾਤ ਉੱਥੇ ਰੁਕਾਂਗੇ ਤੇ ਸੁਬਾਹ ਸੁਬਾਹ ਤੜਕੇ ਤੜਕੇ ਨਿਕਲਾਂਗੇ ਇੱਥੋਂ, ਅੱਗੇ ਚਾਲੇ ਪਾਵਾਂਗੇ। ਸੋਹਣਾ ਸ਼ਹਿਰ ਆ। ਚਲੋ ਰਾਤ ਇੰਨਾ ਪਤਾ ਨਹੀਂ ਲੱਗਿਆ, ਸਵੇਰੇ ਨਿਕਲਦੇ ਦੇਖਾਂਗੇ। ਤੇ ਨਾ ਨਾ ਬਸ। ਤੇ ਬਾਕੀ ਆਪਾਂ ਹੁਣ ਗੁਰਦੁਆਰਾ ਸਾਹਿਬ ਜਾ ਕੇ ਗੁਰੂ ਸਾਹਿਬ ਦੇ ਦਰਸ਼ਨ ਕਰਦੇ ਆ। ਤੇ ਪ੍ਰਸ਼ਾਦੇ ਦੀ ਭੁੱਖ ਲੱਗੀ ਆ ਯਾਰ, ਹਨਾ, ਭੁੱਖ ਬਹੁਤ ਲੱਗੀ, ਜਾ ਕੇ ਰੋਟੀ ਖਾਈਏ। ਆ ਦੇਖੋ, ਮੇਨ ਬਾਜ਼ਾਰ 'ਚ ਪਹੁੰਚ ਗਏ ਆਪਾਂ। ਬੱਲੇ ਬੱਲੇ, ਕਿਆ ਬਾਤ ਆ ਯਾਰ, ਠੰਡੀ ਹਵਾ ਬੁੱਬੂ ਦੇਖੀ, ਜਦੋਂ ਆਪਾਂ ਇਹ ਨਾ ਠੰਡੀ ਹਵਾ ਚੱਲ ਰਹੀ ਆ। ਬੱਲੇ ਬੱਲੇ, ਕਿਆ ਬਾਤ ਆ ਯਾਰ, ਰਾਤ ਦਾ ਵਿਊ ਕਿੱਧਰ? ਇੱਧਰ।
ਆ ਦੇਖੋ ਅਹ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਫਰੰਟ ਤੋਂ ਤੁਹਾਨੂੰ ਮੈਂ ਦਿਖਾਉਣਾ ਇੱਕ ਵਾਰ ਨਾ। ਇੱਥੋਂ ਬਾਈਕ ਪਾਰਕ ਕੀਤਾ ਆਪਾਂ ਨੇ। ਆ ਦੇਖੋ ਪੌਂਟਾ ਸਾਹਿਬ, ਗੁਰੂ ਗੋਬਿੰਦ ਸਿੰਘ ਦਾ ਇਹ ਗੁਰਦੁਆਰਾ ਹੈਗਾ। ਥੋੜਾ ਜਿਹਾ ਇਤਿਹਾਸ ਤੁਹਾਨੂੰ ਦੱਸਦਾ ਬਾਅਦ ਚ, ਪਹਿਲਾਂ ਦਰਸ਼ਨ ਕਰਦੇ ਆਪਾਂ। ਆਜੋ, ਕਰੋ ਦਰਸ਼ਨ ਗੁਰੂ ਸਾਹਿਬ ਦੇ।
ਪਾਉਂਟਾ ਸਾਹਿਬ ਗੁਰੂ ਗੋਬਿੰਦ ਸਿੰਘ ਦਾ ਇਹ ਗੁਰਦੁਆਰਾ ਹੈਗਾ। ਗੁਰੂ ਸਾਹਿਬ ਚਾਰ ਸਾਲ ਤੋਂ ਵੱਧ ਸਮਾਂ ਇੱਥੇ ਰਹੇ। ਸਭ ਤੋਂ ਵੱਧ ਜਿਹੜਾ ਸਮਾਂ ਗੁਰੂ ਸਾਹਿਬ ਦਾ ਇੱਥੇ ਹੀ ਰਹੇ ਪਾਉਂਟਾ ਸਾਹਿਬ ਦੇ ਵਿੱਚ। ਤੇ ਵੱਡੇ ਸਾਹਿਬਜ਼ਾਦੇ ਅਜੀਤ ਸਿੰਘ ਦਾ ਜਿਹੜਾ ਬ- ਅਹ ਜਨਮ ਆ, ਉਹ ਵੀ ਇੱਥੇ ਹੀ ਹੋਇਆ ਸੀਗਾ। ਇੱਧਰ ਜੋੜਾ ਘਰ, ਬਹੁਤ ਵੱਡਾ ਗੁਰੂ ਘਰ ਇਹ। ਗੁਰਦੁਆਰਾ ਸਾਹਿਬ ਤਾਂ ਆਪਾਂ ਨਮਸਕਾਰ ਕਰ ਲਿਆ, ਮੱਥਾ ਟੇਕ ਲਿਆ ਹਨਾ। ਇੱਕ ਦੁਕਾਨਾਂ ਲੱਗੀਆਂ ਬਾਹਰ, ਹਨੇਰਾ ਤਾਂ ਬਹੁਤ ਹੋ ਗਿਆ, ਲਾਈਟ ਹੀ ਉੱਡ ਗਈ। ਇੱਧਰ ਜੁੱਤੀਆਂ ਜੱਤੀਆਂ ਦੀਆਂ ਹਨਾ ਬੰਦ ਹੋ ਗਈਆਂ। ਸੁਬਾਹ ਦੇਖਾਂਗੇ, ਪਰ ਸੁਬਾਹ ਆਪਾਂ ਨਿਕਲ ਜਾਣਾ ਟਾਈਮ ਨਾਲ। ਹੁਣ ਕੱਲ ਦੇਖਦੇ ਹਾਂ ਸੁਬਾਹ ਅਗਲੇ ਸਫ਼ਰ ਦੀ ਆਪਣੀ ਹੋਊਗੀ ਤਿਆਰੀ। ਸੁਬਾਹ ਕਿੰਨੇ ਵਜੇ ਨਿਕਲਦੇ ਆ, ਹੋ ਸਕਦਾ ਆਪਾਂ ਸਾਢੇ ਕੁ ਪੰਜ ਮਾਰਨਿੰਗ ਨਿਕਲਾਂਗੇ, ਫਿਰ ਜਲਦੀ ਪਹੁੰਚ ਜਾਂਗੇ ਨਾ। ਤੇ ਮੈਂ ਕਹਿੰਦਾ ਅੱਜ ਅੰਦਰ ਸਾਨੂੰ ਜਗ੍ਹਾ ਨਹੀਂ ਮਿਲੀ ਬੈਠਣ ਨੂੰ, ਇੰਨੀ ਸੰਗਤ ਆ ਗਈ ਸਾਰੀ। ਜਿੰਨੀ ਸੰਗਤ hemkunt sahib ਜਾਂਦੀ ਆ ਨਾ, ਇੱਥੇ ਰੁਕ ਕੇ ਅੱਗੇ ਜਾਂਦੀ ਆ। ਹੁਣ ਕੱਲ ਆਪਾਂ ਦੇਖਦੇ ਆ। ਅੱਜ ਤਾਂ ਸਫ਼ਰ ਆਪਣਾ ਹੋਇਆ, ਇੱਕ ਮਿੰਟ ਮੈਂ ਦੱਸਦਾ। ਇੱਥੇ ਬੱਬੂ ਮਾਰੀ ਮਾਰੀ ਲਾਈਟ ਮਾਰੀ। ਅੱਜ ਕੀਤਾ ਆਪਾਂ ਨੇ ਤਿੰਨ ਸੌ ਤਿੰਨ ਸੌ ਪੱਚੀ ਕਿਲੋਮੀਟਰ ਸਫ਼ਰ, ਤਿੰਨ ਸੌ ਪੱਚੀ ਕਿਲੋਮੀਟਰ। ਕੱਲ ਦੇਖਦੇ ਆ ਕਿੰਨਾ ਹੋ ਸਕਦਾ, ਕੱਲ ਆਪਾਂ ਚਾਰ ਸੌ ਕਿਲੋਮੀਟਰ ਕਰੀਏ, ਹੋ ਸਕਦਾ ਸਾਢੇ ਤਿੰਨ ਸੌ ਕਿਲੋਮੀਟਰ। ਤੇ ਮਿਲਦੇ ਆ ਕੱਲ ਦੇ ਸਫ਼ਰ 'ਚ। ਧੰਨਵਾਦ।